ਗੁਰਮੁਖ ਪਿਆਰਿਓ, ਦੇਖੋ ਜੀ, ਅਕਸਰ ਹੀ ਐਵੇਂ ਹੁੰਦਾ, ਅਸੀਂ ਚਲੇ ਜਾਂਦੇ ਹਾਂ ਗੁਰੂ ਘਰ ਦੇ ਵਿੱਚ, ਪ੍ਰਸ਼ਾਦਾ ਵੀ ਛਕਦੇ ਹਾਂ ਜਾਂ ਕਿਸੇ ਸਮਾਗਮ 'ਤੇ ਗੁਰਮਤਿ ਸਮਾਗਮ ਹੁੰਦੇ ਆ, ਪ੍ਰਸ਼ਾਦੇ ਛਕ ਕੇ ਆ ਜਾਂਦੇ ਵਾਪਸ, ਪਰ ਅਸੀਂ ਸੇਵਾ ਨਹੀਂ ਕਰਦੇ। ਤਾਂ ਆਓ ਜਾਣਦੇ ਹਾਂ ਮਹਾਂਪੁਰਖ ਇਹੋ ਜਿਹੇ ਲੋਕਾਂ ਬਾਰੇ ਕੀ ਬਚਨ ਕਰਦੇ ਆ। ਦੇਖੋ ਜੀ, ਇੱਕ ਛੋਟੀ ਜਿਹੀ ਸਾਖੀ ਆ, ਬੜੀ ਸੁੰਦਰ, ਸਾਰੀ ਸੁਣਿਓ। ਕੋਈ ਗੁਰਮੁਖ ਪਿਆਰਾ ਸੀ, ਉਹਦਾ ਪਰਿਵਾਰ ਸਾਰਾ ਹੀ ਗੁਰਮੁਖ ਸੀ। ਉਹਦੇ ਘਰ ਵਿੱਚ ਉੱਪਰ ਚੁਬਾਰਾ ਬਣਾਇਆ ਹੋਇਆ ਸੀ। ਕਿਸੇ ਸੰਤਾਂ ਨੂੰ ਘਰ ਵਿੱਚ ਲੈ ਆਂਦਾ, ਉੱਥੇ ਰੱਖਿਆ ਸੀ, ਪ੍ਰਸ਼ਾਦਾ ਛਕਾਉਂਦੇ ਹੁੰਦੇ ਸੀ। ਰੋਜ਼ ਚੁਬਾਰੇ 'ਚ ਜਾਣਾ, ਮਹਾਂਪੁਰਖਾਂ ਨੂੰ ਪ੍ਰਸ਼ਾਦੇ ਦਾ ਥਾਲ ਦੇ ਦੇਣਾ। ਉਹਨਾਂ ਨੇ ਅੰਦਰੋਂ ਕੁੰਡੀ ਲਾ ਲੈਣੀ। ਇਹਨਾਂ ਨੇ ਸੋਚਣਾ ਵੀ ਇਹ ਬੰਦਗੀ ਕਰਨ ਵਾਲੀ ਰੂਹ ਆ ਕੋਈ, ਜਿਹੜੇ ਅੰਦਰ ਨਾਮ ਜਪਦੇ ਆ। ਇਸ ਤਰ੍ਹਾਂ ਕਈ ਸਾਲ ਹੁੰਦਾ ਰਿਹਾ ਅਤੇ ਹੌਲੀ ਹੌਲੀ ਉਹ ਮਹਾਂਪੁਰਖ ਚੜ੍ਹਾਈ ਕਰ ਗਏ। ਜਦੋਂ ਚੜ੍ਹਾਈ ਕਰ ਗਏ, ਇਹਨਾਂ ਦੇ ਘਰ ਵਿੱਚ ਫਿਰ ਉਵੇਂ ਹੀ ਮਰਿਆਦਾ ਚੱਲਦੀ ਰਹੀ ਸਾਧੂ ਸੰਤਾਂ ਦੀ ਸੇਵਾ ਦੀ। ਫਿਰ ਇਹ ਜਿਹੜੇ ਗੁਰਮੁਖ ਜੀ ਸਨ, ਖੇਤਾਂ ਵਿੱਚ ਕੰਮ ਕਰਦੇ ਸੀ। ਇਹ ਨਾ ਇੱਕ ਦਿਨ ਬਲਦ ਨੂੰ ਹੱਕ ਰਹੇ ਸੀ ਜ਼ੋਰ-ਜ਼ੋਰ ਦੇ ਨਾਲ, ਕਿਉਂਕਿ ਇਹਨਾਂ ਦੀ ਜਿਹੜੀ ਮੋਟਰ ਸੀ ਉਹ ਖੇਤ ਵਿੱਚ ਡਿੱਗ ਪਈ ਸੀ, ਉਹਨੂੰ ਬਾਹਰ ਕੱਢ ਰਹੇ ਸੀ। ਜਦੋਂ ਇਸ ਤਰ੍ਹਾਂ ਬਲਦ ਨੂੰ ਹੱਕ ਰਹੇ ਆ, ਤਾੜਨਾ ਵੀ ਉਹਨੂੰ ਕਰ ਰਹੇ ਆ, ਉਦੋਂ ਕੋਈ ਭਲਾ ਪੁਰਸ਼ ਉੱਥੋਂ ਲੰਘਿਆ। ਕਹਿਣ ਲੱਗੇ, ਭਾਈ ਇਹਨੂੰ ਮਾਰੋ ਨਾ, ਇਹ ਬਲਦ ਨੂੰ ਇਸ ਤਰ੍ਹਾਂ ਨਾ ਕਰੋ, ਪਿਆਰ ਨਾਲ ਰੱਖੋ। ਉਹ ਕਹਿੰਦੇ ਜੀ ਕੀ ਹੋ ਗਿਆ? ਕਹਿੰਦੇ ਅਸਲ ਵਿੱਚ ਤੁਸੀਂ ਜਾਣਦੇ ਨਹੀਂ ਇਹ ਕੌਣ ਆ? ਕਹਿੰਦੇ ਨਹੀਂ ਜੀ, ਇਹ ਬਲਦ ਉਹੀ ਸੰਤ ਆ ਜਿਹੜਾ ਕਿ ਤੁਹਾਡੇ ਚੁਬਾਰੇ ਵਿੱਚ ਰਹਿੰਦਾ ਸੀ। ਉਹ ਗੁਰਮੁਖ ਨੇ ਦੱਸਿਆ। ਕਹਿੰਦੇ ਨਹੀਂ, ਇੱਦਾਂ ਨਹੀਂ ਹੋ ਸਕਦਾ, ਕਿਉਂਕਿ ਅਸੀਂ ਸੁਣਿਆ ਜਿਹੜੇ ਨਾਮ ਜਪਦੇ ਆ, ਸਿਮਰਨ ਕਰਦੇ ਆ, ਉਹ ਕੋਈ ਬਲਦ ਦੀ ਜੂਨ ਵਿੱਚ ਨਹੀਂ ਪੈਂਦੇ, ਉਹ ਇਹੋ ਜਿਹੀਆਂ ਟੇਢੀਆਂ ਜੂਨਾਂ ਵਿੱਚ ਨਹੀਂ ਪੈਂਦੇ। ਕਹਿੰਦੇ ਨਹੀਂ ਜੀ, ਇਹ ਉਹੀ ਆ, ਕਿਉਂਕਿ ਤੁਸੀਂ ਤਾਂ ਉਹਨੂੰ ਪ੍ਰਸ਼ਾਦਾ ਛਕਾ ਦਿੰਦੇ ਸੀ, ਉਹ ਕੁੰਡੀ ਲਾ ਕੇ ਅੰਦਰੋਂ ਪ੍ਰਸ਼ਾਦੇ ਛਕ ਕੇ ਸੌਂ ਜਾਂਦਾ ਸੀ। ਕਹਿੰਦਾ ਸੀਗਾ ਅੱਗੋਂ ਦੇਖੈ ਪਿੱਛੋਂ ਦੇਖੈ ਵੀ ਕਿਹੜਾ ਕੋਈ ਦੇਖਦਾ, ਕਿਹੜਾ ਕੋਈ ਜਾਣਦਾ ਵੀ ਮੈਂ ਕੀ ਕਰਦਾ, ਸੌਂ ਜਾਂਦਾ ਸੀ। ਤੁਸੀਂ ਉਹਨੂੰ ਪ੍ਰਸ਼ਾਦੇ ਛਕਾਈ ਗਏ, ਉਹਦੇ 'ਤੇ ਭਾਰ ਪਈ ਗਿਆ। ਹੁਣ ਤੁਹਾਡਾ ਇਹ ਕਰਜ਼ਾ ਉਤਾਰਨ ਲਈ ਇਹ ਬਲਦ ਦੀ ਜੂਨੀ ਵਿੱਚ ਪਿਆ। ਵਿਧੀ ਬਣੀ, ਤੁਸੀਂ ਇਹ ਨਵਾਂ ਬਲਦ ਖਰੀਦਿਆ, ਹੁਣ ਇਹ ਤੋਂ ਖੇਤਾਂ 'ਚ ਕੰਮ ਲੈ ਰਹੇ ਹੋ। ਜਦੋਂ ਤੱਕ ਕਰਜ਼ਾ ਉਤਰਦਾ ਨਹੀਂ, ਉਦੋਂ ਤੱਕ ਇਹ ਬਲਦ ਬਣ ਕੇ ਤੁਹਾਡੀ ਸੇਵਾ ਕਰੀ ਜਾਵੇਗਾ। ਜਦੋਂ ਕਰਜ਼ਾ ਮੁੱਕ ਗਿਆ, ਇਹਨੇ ਕੋਈ ਬਿਮਾਰੀ ਨਾਲ ਮਰ ਜਾਣਾ। ਗੁਰਮੁਖ ਪਿਆਰੇ ਜਿਹੜੇ ਸੀਗੇ, ਉਹਨਾਂ ਨੂੰ ਬੜਾ ਇਸ ਤਰ੍ਹਾਂ ਮਹਿਸੂਸ ਹੋਇਆ ਸਾਧ ਸੰਗਤ ਜੀ ਵੀ ਅਸੀਂ ਤਾਂ ਇਹਨਾਂ ਨੂੰ ਸੰਤ ਮਹਾਂਪੁਰਖ ਮੰਨਦੇ ਸੀ, ਇਹ ਸਾਡੇ ਨਾਲ ਇੱਦਾਂ ਕਰ ਗਏ ਆ। ਫਿਰ ਉਦੋਂ ਕਹਿਣ ਲੱਗੇ, ਦੇਖੋ ਭਾਈ, ਜਦੋਂ ਵੀ ਆਪਾਂ ਕਿਸੇ ਦੇ ਘਰੋਂ ਪ੍ਰਸ਼ਾਦਾ ਛਕਦੇ ਹਾਂ, ਅਤੇ baba Nand Singh ji ਦੇ ਵੀ ਬਚਨ ਆ, ਤੇ ਆਮ ਕਰਕੇ ਆਪਾਂ ਜਿੱਥੇ ਵੇਖਦੇ ਹਾਂ ਮੁਫਤ ਵਿੱਚ ਖਾਣਾ ਮਿਲਦਾ ਹੋਵੇ, ਕਿੱਥੇ ਮਿਲਦਾ? ਘਰਾਂ 'ਚ ਤਾਂ ਕਿਤੇ ਮਿਲਦਾ ਨਹੀਂ, ਇਹ ਗੁਰੂ ਕੇ ਲੰਗਰਾਂ ਵਿੱਚ ਹੀ ਜ਼ਿਆਦਾ ਹੁੰਦਾ। ਜਾਂ ਗੁਰਦੁਆਰਾ ਸਾਹਿਬ ਆਪਾਂ ਜਾਂਦੇ ਹਾਂ, ਉਦੋਂ ਫਿਰ ਆਪਾਂ ਛਕ ਤਾਂ ਲੈਂਦੇ ਹਾਂ ਪ੍ਰਸ਼ਾਦਾ, ਅਤੇ ਕਈ ਵਾਰੀ ਅਸੀਂ ਸੇਵਾ ਨਹੀਂ ਕਰਦੇ। ਕਈ ਤਾਂ ਐਸੇ ਹਨ ਆਪਣੇ ਬਰਤਨ ਵੀ ਆਪ ਸਾਫ਼ ਨਹੀਂ ਕਰਦੇ ਛਕ ਕੇ। ਬਹੁਤ ਵੱਡਾ ਇਹਦਾ ਭਾਰ ਬਣਦਾ ਸਰੀਰ 'ਤੇ, ਇਹ ਦੋਸ਼ ਜਿਹੜਾ ਕਈ ਜਨਮਾਂ ਤੱਕ ਰਹਿੰਦਾ। ਤਾਂ ਸਾਨੂੰ ਜਦੋਂ ਵੀ ਆਪਾਂ ਪ੍ਰਸ਼ਾਦਾ ਛਕਣਾ, ਦੇਖੋ ਪ੍ਰਸ਼ਾਦਾ ਸੰਗਤ ਵਾਸਤੇ ਹੀ ਤਿਆਰ ਕਰਦੀ ਆ, ਸੰਗਤ ਹੀ ਸੰਗਤ ਵਾਸਤੇ ਤਿਆਰ ਕਰਦੀ ਆ, ਗੁਰੂ ਕੇ ਪਿਆਰਿਆਂ ਦਾ ਦਸਵੰਧ ਹੁੰਦਾ। ਛਕੋ ਪ੍ਰਸ਼ਾਦਾ, ਪਰ ਨਾਲ ਤੁਹਾਡਾ ਭਜਨ ਸਿਮਰਨ ਹੋਣਾ ਬਹੁਤ ਜ਼ਰੂਰੀ ਹੈ। Baba Nand Singh ji ਕਿਹਾ ਕਰਦੇ ਸੀ, ਗੁਰੂ ਘਰ ਦਾ ਇੱਕ ਪ੍ਰਸ਼ਾਦਾ ਤੇ ਨਾਲ ਭਾਈ ਇੱਕ ਪਾਠ ਸ੍ਰੀ ਜਪਜੀ ਸਾਹਿਬ ਦਾ ਜ਼ਰੂਰ ਕਰਨਾ ਚਾਹੀਦਾ। ਇਹ ਨਹੀਂ ਪੜ੍ਹੇ ਲਿਖੇ ਵਾਹਿਗੁਰੂ ਵਾਹਿਗੁਰੂ ਦੀਆਂ ਮਾਲਾ ਕਰਨੀਆਂ ਚਾਹੀਦੀਆਂ ਨੇ। ਇਹ ਨਾ ਹੋਵੇ ਪ੍ਰਸ਼ਾਦੇ ਆਪਾਂ 4-5 ਛਕ ਲਏ ਆ ਤੇ ਨਾਮ ਭਜਨ ਬੰਦਗੀ ਆਪਾਂ ਕੋਈ ਨਹੀਂ ਕੀਤੀ, ਫਿਰ ਤਾਂ ਭਾਈ ਉਹ ਜਿਹੜੇ ਕਰਮ ਕੀਤੇ ਆ ਉਹਦਾ ਲੇਖਾ ਤਾਂ ਦੇਣਾ ਹੀ ਪੈਣਾ। ਹੁਣ ਤੁਸੀਂ ਕਹੋਗੇ ਜਦੋਂ ਘਰਾਂ ਵਿੱਚ ਕਿਤੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਆ, ਪਹਿਲੇ ਜ਼ਮਾਨੇ ਦੀ ਆਪਾਂ ਗੱਲ ਕਰੀਏ, ਜਦੋਂ ਸਾਰੇ ਜਾਣੇ ਰਲ ਕੇ ਸੇਵਾ ਕਰਦੇ ਸੀ, ਪਾਠੀ ਸਿੰਘਾਂ ਦੀ ਸੇਵਾ ਕਰਦੇ ਹੁੰਦੇ ਸੀ, ਤਾਂ ਨਾਮ ਜਪਣ ਵਾਲਿਆਂ ਦੀ ਸੇਵਾ ਕਰਦੇ ਹੁੰਦੇ ਸੀ, ਉਦੋਂ ਕਿੰਨਾ ਪਿਆਰ ਸੀ ਆਪਸ ਵਿੱਚ। ਸੇਵਾ ਵੀ ਕਰਨੀ, ਭੋਜਨ ਪ੍ਰਸ਼ਾਦਾ ਵੀ ਛਕਣਾ, ਬਾਣੀ ਵੀ ਪੜ੍ਹਨੀ। ਪਰ ਹੁਣ ਥੋੜ੍ਹੇ ਇਸ ਤਰ੍ਹਾਂ ਦੇ ਲੋਕ ਹੋ ਗਏ, ਆਪਾਂ ਬੜੀ ਕਾਹਲੀ 'ਚ ਰਹਿੰਦੇ ਹਾਂ, ਕਾਹਲੀ 'ਚ ਇਸ ਤਰ੍ਹਾਂ ਰਹਿੰਦੇ ਹਾਂ, ਅਗਲੇ ਦੇ ਸਮਾਗਮ 'ਤੇ ਜਾਂਦੇ ਹਾਂ, ਪ੍ਰਸ਼ਾਦਾ ਛਕ ਕੇ ਆ ਜਾਂਦੇ ਹਾਂ। ਉਹਨਾਂ ਦੀ ਅਰਦਾਸ ਹੁੰਦੀ ਆ, ਸੰਗਤ ਆਵੇ, ਤਾਂ ਉਹਦਾ ਭਾਈ ਸਾਨੂੰ ਭਜਨ ਸਿਮਰਨ ਵੀ ਕਰਨਾ ਚਾਹੀਦਾ। ਜੇ ਇੰਨਾ ਹੀ ਨਹੀਂ ਕਰ ਸਕਦੇ, ਕਮ ਸੇ ਕਮ ਜਦੋਂ ਉੱਥੇ ਜਾਂਦੇ ਹਾਂ ਟਿਕਾ ਦੇ ਨਾਲ ਬਾਣੀ ਸੁਣ ਸਕਦੇ ਹਾਂ। ਬਾਣੀ ਨੂੰ ਸੁਣਨਾ ਇਹਦਾ ਵੀ ਫਲ ਆ, ਪੜ੍ਹਨ ਦਾ ਫਲ ਤਾਂ ਹੈ ਹੀ, ਸੁਣਨ ਦਾ ਮਹਾਤਮ ਵੀ ਬਹੁਤ ਜ਼ਿਆਦਾ ਦੱਸਿਆ ਮਹਾਂਪੁਰਖਾਂ ਨੇ। ਤਾਂ ਉੱਥੇ ਸੇਵਾ ਵੀ ਕਰ ਸਕਦੇ ਹਾਂ ਜੇ ਸਮਾਂ ਹੋਵੇ, ਅਖੰਡ ਪਾਠ ਸਾਹਿਬ 'ਤੇ ਗੁਰੂ ਕੇ ਲੰਗਰਾਂ ਵਿੱਚ ਜਾ ਕੇ ਕਿਸੇ ਦੇ ਘਰੇ ਸੇਵਾ ਕਰ ਸਕਦੇ ਹਾਂ, ਬਰਤਨਾਂ ਦੀ, ਪ੍ਰਸ਼ਾਦਾ ਵਰਤਾਉਣ ਦੀ ਡਿਊਟੀ ਹੋਈ ਹੈ ਨਿਭਾ ਸਕਦੇ ਹਾਂ। ਪਰ ਨਾ ਜੀ ਨਾ, ਅੱਜ ਦਾ ਮਨੁੱਖ ਬਹੁਤ ਕਾਹਲ ਵਿੱਚ ਜਿਉਂਦਾ ਹੈ, ਇਸ ਕਰਕੇ ਇਹਦੇ ਸਿਰ 'ਤੇ ਭਾਰ ਬਣਿਆ ਹੋਇਆ। ਅੱਜ ਦਾ ਬੰਦਾ ਜਿੰਨਾ ਦੁਖੀ ਆ, ਪੁਰਾਣੇ ਲੋਕ ਇੰਨੇ ਨਹੀਂ ਸੀ ਦੁਖੀ, ਕਿਉਂਕਿ ਉਹਨਾਂ ਲੋਕਾਂ ਦਾ ਵਿਸ਼ਵਾਸ ਸੀਗਾ ਆਪਣੇ ਰੱਬ 'ਤੇ, ਸਾਡਾ ਯਕੀਨ ਨਹੀਂ ਆਪਣੇ ਗੁਰੂ 'ਤੇ। ਗੁਰ ਬਿਨ ਤੇਰਾ ਔਰ ਨਾ ਕੋਈ, ਧਾਰ ਬਚਨ ਜੈ ਮਨ ਮੇ। ਐ ਬੰਦਿਆ, ਤੂੰ ਮਨ ਵਿੱਚ ਧਾਰ ਲਾ ਵੀ ਗੁਰੂ ਤੋਂ ਬਿਨਾਂ ਤੇਰਾ ਕੋਈ ਨਹੀਂ। ਭਾਗਵਤ ਦੇ ਵਿੱਚ ਨਾ ਇੱਕ ਕਥਾ ਆਉਂਦੀ ਆ, ਸੁਣੋ ਜੀ, ਬੜੀ ਸੁੰਦਰ ਕਥਾ ਹੈ ਪਿਆਰ ਨਾਲ। ਇੱਕ ਬਿਮਾਰ ਤੇ ਕਮਜ਼ੋਰ ਬੱਕਰੀ ਸੀ, ਆਪਣੇ ਘਰ ਤੋਂ ਭਟਕ ਭਟਕ ਕੇ ਦੂਰ ਕਿਸੇ ਸੰਘਣਾ ਜਿਹਾ ਜੰਗਲ ਸੀ, ਉੱਥੇ ਚਲੀ ਗਈ ਹੈ। ਦੇਖੋ ਆਮ ਹੀ ਜਾਨਵਰ ਭਟਕ ਜਾਂਦੇ ਆ, ਬੰਦਾ ਵੀ ਭਟਕਿਆ ਹੋਇਆ।
ਖਤਰੇ ਦੇ ਭਰੇ ਇੰਨੇ ਵੱਡੇ ਤੇ ਸੰਘਣੇ ਜੰਗਲ ਵਿੱਚ ਉਹਦੀ ਹੁਣ ਰੱਖਿਆ ਕਰਨ ਵਾਲਾ ਕੌਣ ਆ ਉੱਥੇ? ਕੋਈ ਵੀ ਨਹੀਂ। ਉਹਨੂੰ ਕਿਸੇ ਸਹਾਰੇ ਦੀ ਲੋੜ ਸੀ। ਉਹਨੇ ਕੀ ਕੀਤਾ ਵੀ ਜੋ ਆ ਖਾਣ ਪੀਣ ਲਈ ਆਜ਼ਾਦੀ ਨਾਲ ਚੱਲ ਫਿਰ ਸਕਦੀ, ਸ਼ੇਰ ਸੀ ਉਹ ਜੰਗਲ ਦਾ ਰਾਜਾ, ਤੇ ਉਹਨੇ ਉਹ ਬੱਕਰੀ ਤੇ ਰਹਿਮ ਖਾਧਾ ਤੇ ਉਹਨੂੰ ਕਰਤਾ ਆਜ਼ਾਦ। ਉੱਥੇ ਹਾਥੀ ਵੀ ਰਹਿੰਦੇ ਸੀ। ਸ਼ੇਰ ਨੇ ਉਹਨਾਂ ਨੂੰ ਕਿਹਾ ਵੀ ਜਦੋਂ ਤੁਸੀਂ ਪਾਣੀ ਪੀਣ ਜਾਓ, ਇਹਨੂੰ ਵੀ ਨਾਲ ਲੈ ਜਾਇਆ ਕਰੋ ਆਪਦੇ। ਸ਼ੇਰ ਨੂੰ ਰਹਿਮ ਆ ਗਿਆ, ਸਮਝਾਉਣ ਮਾਤਰ ਆ ਇਹ, ਤਾਂ ਉਹ ਹਾਥੀ ਦੇ ਉੱਪਰ ਚੜ੍ਹ ਜਾਵੇ ਤੇ ਪਾਣੀ ਪੀ ਆਇਆ ਕਰੇ। ਇਸੇ ਤਰ੍ਹਾਂ ਉਹਨੇ ਆਪਦਾ ਜੀਵਨ ਸੁਰੱਖਿਅਤ ਹੋ ਕੇ ਖੁਸ਼ੀ-ਖੁਸ਼ੀ ਜੰਗਲ ਵਿੱਚ ਬਿਤਾਇਆ। ਇਹ ਸਾਰਾ ਪ੍ਰਤਾਪ ਆ ਸ਼ਰਨ ਲੈਣ ਦਾ। ਸ਼ਰਨੀ ਪੈ ਗਈ ਰਾਜੇ ਦੀ, ਸ਼ੇਰ ਦੀ, ਉਹਨੇ ਉਹਨੂੰ ਬਚਾ ਲਿਆ। ਇਸ ਤਰ੍ਹਾਂ ਸੰਤਾਂ ਦੀ ਸ਼ਰਨ ਵਿੱਚ ਜਦੋਂ ਕੋਈ ਆਉਂਦੇ ਆ ਜੀਵ, ਰਾਈ ਤੋਂ ਪਹਾੜ, ਅਰਿੰਡ ਤੋਂ ਤੁਲਸੀ, ਨੀਚ ਗਤੀ ਤੋਂ ਉੱਚੇ ਬਣ ਜਾਂਦੇ ਆ। ਤਾਂ ਜਦੋਂ ਵੀ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਜੇ ਆਪਾਂ ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਤਾਂ ਉਹਦਾ ਫਲ ਸਾਨੂੰ ਮਿਲਦਾ ਹੀ ਆ। ਨਹੀਂ ਕਈ ਜਨਮਾਂ ਦੇ ਪਾਪ ਜਿਹੜੇ ਲੱਗੇ ਆ ਹੋਰ ਚੜ੍ਹ ਜਾਂਦੇ ਆ। ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਪਾਉ ਲੱਥੀ ਨਹਾਤਿਆਂ ਦੋਏ ਪਾ ਚੜੀਅਸ ਹੋਰ। ਇਵੇਂ ਨਾ ਕਰ ਲੋ ਕਦੇ, ਇਹ ਚੀਜ਼ ਨਾ ਹੋ ਜੇ ਵੀ ਚੱਲੇ ਤਾਂ ਤੀਰਥਾਂ ਤੇ ਸੀ ਗੁਰਦੁਆਰਾ ਸਾਹਿਬ, ਪ੍ਰਸ਼ਾਦਾ ਛਕ ਕੇ ਆ ਗਏ, ਕੋਈ ਸੇਵਾ ਨਹੀਂ ਕੀਤੀ, ਇਵੇਂ ਤਾਂ ਭਾਈ ਸਿਰ ਤੇ ਭਾਰ ਬਣ ਜਾਏਗਾ। ਇਸ ਤਰ੍ਹਾਂ ਨਹੀਂ ਕਰਨਾ। ਇਹ ਗਲਤੀ ਬਹੁਤ ਵੱਡੀ ਗਲਤੀ ਆ, ਅਕਸਰ ਲੋਕ ਦੇਖਿਆ ਗਿਆ ਕਰਦੇ ਆ। ਸਮੇਂ 'ਚੋਂ ਸਮਾਂ ਕੱਢ ਕੇ ਸੇਵਾ ਕਰਨੀ ਚਾਹੀਦੀ ਹੈ। ਕਈ ਵਾਰੀ ਇਵੇਂ ਹੁੰਦਾ ਸੀ ਅੱਗੇ ਜਾਣਾ ਹੁੰਦਾ, ਕਾਹਲ ਹੁੰਦੀ ਆ ਕੰਮਾਂ ਧੰਦਿਆਂ ਵਿੱਚ, ਤੇ ਉਦੋਂ ਫਿਰ ਸਾਨੂੰ ਉਹ ਪਾਠ ਜਾ ਕੇ ਕਰ ਲੈਣਾ ਚਾਹੀਦਾ। ਜਾਂ ਤਾਂ ਸੇਵਾ ਕਰੋ ਪ੍ਰਸ਼ਾਦਾ ਛਕੇ ਦੇ ਬਦਲੇ, ਜਾਂ ਨਾਮ ਜਪੋ। ਹੁਣ ਤੁਸੀਂ ਵੇਖੋ ਵੀ ਇਹਦੇ ਵਿੱਚੋਂ ਕਿਹੜਾ ਚੁਣਦੇ ਹੋ, ਇਹ ਤੁਹਾਡੇ 'ਤੇ ਨਿਰਭਰ ਹੁੰਦਾ। ਹੁਣ ਬਹੁਤ ਲੋਕ ਆ ਜਿਹੜੇ ਇਹ ਚੀਜ਼ਾਂ ਨੂੰ ਸਮਝ ਨਹੀਂ ਪਾਉਂਦੇ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਕਹਿ ਰਹੇ ਆ, ਕੋਈ ਹੋਰ ਨਹੀਂ ਕਹਿ ਰਿਹਾ ਇਹ, ਵੀ ਬੰਦਾ ਜਨਮਾਂ ਜਨਮਾਂ ਦੇ ਵਿੱਚ ਭਟਕਦਾ। ਦੇਖੋ ਇੱਕ ਛੋਟੀ ਜਿਹੀ ਗਾਥਾ ਸੁਣੋ, ਹੋ ਸਕਦਾ ਇਹਦੇ ਨਾਲ ਤੁਹਾਨੂੰ ਹੋਰ ਸਪਸ਼ਟਤਾ ਆ ਜੇ। ਇੱਕ ਆਦਮੀ ਸੀ, ਅੰਨਾ ਤਾਂ ਸੀ, ਅੰਨਾ ਹੋਣ ਦੇ ਨਾਲ ਨਾਲ ਗੰਜਾ ਵੀ ਸੀ। ਉਹ ਗਰੀਬ ਨੂੰ ਛੋਟੀ ਜਿਹੀ ਗਲਤੀ ਕੋਈ ਹੋ ਗਈ, ਰਾਜਾ ਬਾਹਲਾ ਹੀ ਜ਼ਿਆਦਾ ਗੁੱਸੇ ਵਾਲਾ ਸੀ, ਕਿਉਂਕਿ ਹੁੰਦੇ ਆ ਨਾ ਰਾਜੇ ਜਿਹੜੇ ਬਹੁਤ ਜ਼ਿਆਦਾ ਗੁੱਸਾ ਕਰਦੇ ਆ। ਉਹਨਾਂ ਨੇ ਕੀ ਕੀਤਾ, ਉਹਨੂੰ ਇਹੋ ਜਿਹੀ ਜੇਲ੍ਹ 'ਚ ਬੰਦ ਕਰਤਾ ਜਿਹੜੀ ਭੂਲ ਭੁਲੱਈਆ ਸੀਗੀ। ਇੰਨਾ ਭੁੱਲਦਾ ਸੀ ਬੰਦਾ ਉਹਦੇ ਵਿੱਚ, ਅੰਨਾ ਬੰਦਾ ਤਾਂ ਉਹਦੇ ਵਿੱਚੋਂ ਕਿਵੇਂ ਬਾਹਰ ਆ ਸਕਦਾ। ਤਾਂ ਉਹ ਜੇਲ੍ਹ ਦੇ ਵਿੱਚ ਕਈ ਨਕਲੀ ਦਰਵਾਜ਼ੇ ਸੀ, ਬਾਹਰ ਜਾਣ ਦਾ ਇੱਕ ਅਸਲ ਦਰਵਾਜ਼ਾ ਸੀ। ਰਾਜੇ ਦਾ ਹੁਕਮ ਸੀ ਵੀ ਜੇ ਕੋਈ ਉਹ ਸਹੀ ਦਰਵਾਜ਼ੇ ਨੂੰ ਲੱਭ ਕੇ ਬਾਹਰ ਨਿਕਲ ਆਊਗਾ ਤਾਂ ਉਹਦੀ ਸਜ਼ਾ ਮਾਫ ਕਰ ਦਿਆਂਗੇ।
ਉਹਨੂੰ ਛੱਡ ਦਾਂਗੇ। ਬਹੁਤ ਦੇਰ ਤੱਕ ਅੰਨ੍ਹਾ ਆਦਮੀ ਜਿਹੜਾ ਸੀ ਜੇਲ੍ਹ ਦੀਆਂ ਕੰਧਾਂ ਦੇ ਨਾਲ ਨਾਲ ਖਹਿ ਕੇ ਅਸਲੀ ਦਰਵਾਜ਼ੇ ਨੂੰ ਲੱਭਦਾ, ਪਰ ਜਦੋਂ ਉਹ ਅਸਲ ਦਰਵਾਜ਼ੇ ਕੋਲ ਆਉਂਦਾ ਕੀ ਹੁੰਦਾ ਸੀ, ਉਹਦੇ ਸਿਰ 'ਚ ਖੁਰਕ ਹੋਣ ਲੱਗ ਜਾਂਦੀ ਸੀ। ਗੰਜਾ ਸੀਗਾ, ਉਹ ਖੁਰਕਣ ਲੱਗ ਪੈਂਦਾ ਤੇ ਦਰਵਾਜ਼ੇ ਤੋਂ ਅੱਗੇ ਨਿਕਲ ਜਾਂਦਾ। ਇਸੇ ਤਰ੍ਹਾਂ ਹਰ ਵਾਰ ਜਦੋਂ ਦਰਵਾਜ਼ੇ ਕੋਲ ਆਉਂਦਾ ਵਾ ਤੇ ਸਿਰ ਖੁਰਕਦਾ, ਦਰਵਾਜ਼ਾ ਉਹਨੂੰ ਲੱਭਿਆ ਹੀ ਨਹੀਂ ਅਸਲੀ। ਜੇਲ੍ਹ ਦੀਆਂ ਕੰਧਾਂ ਦੇ ਨਾਲ ਘੁੰਮਦਾ ਘੁੰਮਦਾ ਮਰ ਗਿਆ। ਹੁਣ ਇਹ ਦੇਖਣ ਨੂੰ ਤੁਹਾਨੂੰ ਲੱਗੇਗਾ ਵੀ ਇਹ ਅੰਨ੍ਹੇ ਤੇ ਗੰਜੇ ਬੰਦੇ ਦੀ ਕਹਾਣੀ ਆ, ਪਰ ਨਾ ਜੀ ਨਾ, ਇਹ ਤਾਂ ਸਾਡੀ ਕਹਾਣੀ ਆ। ਇਹੀ ਹਾਲ ਮਹਾਂਪੁਰਖ ਕਹਿੰਦੇ ਸਾਡਾ ਵੀ ਜਦੋਂ ਦਾ ਬੰਦੇ ਨੂੰ ਜਨਮ ਮਿਲਿਆ ਮਨੁੱਖ ਦਾ, ਤਾਂ ਮਨ ਦੀਆਂ ਲੱਜਤਾਂ ਹੁਜਤਾਂ ਵਿੱਚ ਗੁਜ਼ਾਰ ਲਿਆ, 84 ਦੇ ਗੇੜ ਦੇ ਚੱਕਰ 'ਚ ਪੈ ਗਏ, ਵੇਲਾ ਸੀ ਮੁਕਤੀ ਦਾ ਸੋ ਹੱਥੋਂ ਗਵਾ ਲਿਆ। ਬਹੁਤ ਹੀ ਮਾੜਾ ਹੋਇਆ ਭਾਈ। ਭਾਵ ਕਿ ਤੁਸੀਂ ਇਹ ਚੀਜ਼ਾਂ ਨੂੰ ਦਰਦ ਦੇ ਨਾਲ ਜਦੋਂ ਸਮਝੋਗੇ ਉਦੋਂ ਪਤਾ ਲੱਗਣਾ। ਜੇ ਆਪਾਂ ਇਕੱਲੀਆਂ ਗੱਲਾਂ ਹੀ ਕਰੀ ਜਾਵਾਂਗੇ, ਗੱਲਾਂ ਦੇ ਨਾਲ ਤਾਂ ਫਿਰ ਨਾ ਯੋਗ ਦੀ ਪ੍ਰਾਪਤੀ ਹੁੰਦੀ ਆ ਤੇ ਨਾ ਗੁਰੂ ਦੀ, ਨਾ ਬੰਦਾ ਅੰਦਰੋਂ ਅਮੀਰ ਹੁੰਦਾ ਤੇ ਨਾ ਬਾਹਰੋਂ। ਜੇ ਗੱਲਾਂ ਹੀ ਕਰੀ ਜਾਵਾਂਗੇ, ਗੱਲੀਂ ਯੋਗ ਨਾ ਹੋਈ। ਗੁਰਮੁਖੋ, ਤਾਂ ਇਹ ਚੀਜ਼ਾਂ ਜਿਹੜੀਆਂ ਹਨ, ਮਰਿਆਦਾ ਜਿਹੜੀ ਮਹਾਂਪੁਰਖਾਂ ਨੇ ਬਣਾਈ ਸੀ baba Nand Singh ji ਨੇ, ਉਹ ਐਵੇਂ ਨਹੀਂ ਬਣਾ ਦਿੱਤੀ। ਉਹ ਮਹਾਂਪੁਰਖ ਕਿਹਾ ਕਰਦੇ ਸੀ, ਇੱਕ ਪ੍ਰਸ਼ਾਦਾ ਗੁਰੂ ਘਰ ਦਾ ਤੇ ਇੱਕ ਪਾਠ ਸ੍ਰੀ ਜਪਜੀ ਸਾਹਿਬ ਦਾ ਜ਼ਰੂਰ ਕਰੋ। ਅਨਪੜ੍ਹ ਬੰਦਾ ਵਾਹਿਗੁਰੂ ਮੰਤਰ ਦੀ ਮਾਲਾ 5 ਮਾਲਾ ਕਰ ਲਵੇ ਇੱਕ ਪ੍ਰਸ਼ਾਦੇ ਬਦਲੇ, ਤਾਂ ਫਿਰ ਉਹਦੀ ਪਰਮ ਗਤੀ ਹੋ ਜਾਵੇਗੀ। ਦੇਖੋ, ਗੁਰੂ ਘਰ ਦਾ ਪ੍ਰਸ਼ਾਦਾ ਸੰਗਤ ਵਾਸਤੇ ਹੀ ਬਣਦਾ, ਸੰਗਤ ਵਾਸਤੇ ਹੀ ਬਣਾਇਆ ਜਾਂਦਾ। ਗੁਰੂ ਮਹਾਰਾਜ ਤਾਂ ਕਹਿ ਦਿੰਦੇ ਆ, ਪਹਿਲੇ ਪੰਗਤ ਪਾਛੈ ਸੰਗਤ। ਪਹਿਲਾਂ ਸੰਗਤ ਵਿੱਚ ਬਹਿ ਕੇ ਗੁਰੂ ਅਮਰਦਾਸ ਜੀ ਕਹਿੰਦੇ ਆ ਵੀ ਜਦੋਂ ਨਾਮ ਭਜਨ ਬੰਦਗੀ ਕਰਨੀ ਆ, ਉਸ ਤੋਂ ਪਹਿਲਾਂ ਆਓ ਪੰਗਤ ਵਿੱਚ ਬਹਿ ਕੇ ਪ੍ਰਸ਼ਾਦਾ ਛਕੋ। ਪਹਿਲਾਂ ਪੰਗਤ ਆ, ਫੇਰ ਸੰਗਤ ਆ। ਪਰ ਗੱਲ ਅਸਲ ਵਿੱਚ ਇਹ ਆ ਵੀ ਉਹਦੇ ਵਿੱਚ ਪਹਿਲਾਂ ਪ੍ਰਸ਼ਾਦਾ ਛਕ ਲਿਆ, ਫਿਰ ਬਾਅਦ ਵਿੱਚੋਂ ਸੰਗਤ ਕਰ ਲਈ। ਪਹਿਲਾਂ ਪੰਗਤ ਫੇਰ ਸੰਗਤ। ਪ੍ਰਸ਼ਾਦਾ ਛਕ ਲਿਆ, ਜੋ ਛਕਿਆ, ਭਜਨ ਬੰਦਗੀ ਸਿਮਰਨ ਕਰ ਲਿਆ, ਸੰਗਤ ਕਰ ਲਈ, ਉਹਦਾ ਭਾਰ ਲਹਿ ਗਿਆ। ਹੁਣ ਜੇ ਇਕੱਲੀ ਪੰਗਤ ਵਿੱਚ ਹੀ ਬਹਿਣਾ, ਚਲੇ ਜਾਣਾ ਵਾਪਸ, ਸੰਗਤ ਹੀ ਨਹੀਂ ਕਰਨੀ, ਫਿਰ ਤਾਂ ਉਹਦਾ ਕੋਈ ਫਾਇਦਾ ਨਹੀਂ। ਲੋਕਾਂ ਨੇ ਇਹਦਾ ਮਤਲਬ ਤਾਂ ਇਹ ਕੱਢ ਲਿਆ ਵੀ ਪਹਿਲਾਂ ਪੰਗਤ ਗੁਰੂ ਅਮਰਦਾਸ ਜੀ ਕਹਿ ਰਿਹਾ ਵੀ ਛਕ ਲਓ ਪ੍ਰਸ਼ਾਦਾ, ਪਰ ਬਾਅਦ ਵਿੱਚ ਸੰਗਤ, ਉਹ ਗੱਲ ਪੱਲੇ ਹੀ ਨਹੀਂ ਬੰਨੀ। ਇੱਥੇ ਹੀ ਅਸੀਂ ਟਪਲਾ ਖਾ ਗਏ, ਇੱਥੇ ਹੀ ਅਸੀਂ ਗਲਤਫਹਿਮੀ ਵਿੱਚ ਫਸ ਗਏ। ਇਸ ਕਰਕੇ ਗੁਰੂ ਘਰ ਵਿੱਚ ਅੱਜ ਸੇਵਾਦਾਰ ਭਾਵੇਂ ਜਿਹੜੇ ਆ ਬਹੁਤ ਸੇਵਾ ਕਰਦੇ ਆ, ਪਰ ਜਿੰਨੀ ਅਜੇ ਲੋੜ ਆ, ਜਿੰਨੀ ਅਜੇ ਸ਼ਰਧਾ ਬਣਨੀ ਚਾਹੀਦੀ ਆ, ਉਨੀ ਸ਼ਰਧਾ ਨਹੀਂ ਬਣ ਪਾ ਰਹੀ, ਘਟ ਰਹੀ ਆ ਸ਼ਰਧਾ। ਪਹਿਲਾਂ ਨਾਲੋਂ ਸ਼ਰਧਾ ਘਟੀ ਆ, ਵਧੀ ਨਹੀਂ। ਪੁਰਾਤਨ ਸਿੱਖਾਂ ਦੀ ਸ਼ਰਧਾ ਦੇਖੋ ਬਹੁਤ ਜ਼ਿਆਦਾ ਸੀ ਆਪਣੇ ਨਾਲੋਂ। ਆਪਾਂ ਥੋੜ੍ਹੇ ਤਰਕਵਾਦੀ ਹੋ ਗਏ, ਇੱਦਾਂ ਦੀ ਭਾਵਨਾ ਬਣ ਗਈ। ਮੈਂ ਤੁਹਾਨੂੰ ਨਿਰਾਸ਼ਾਵਾਦੀ ਨਹੀਂ ਕਰ ਰਿਹਾ, ਮੈਂ ਤੁਹਾਨੂੰ ਨਿਰਾਸ਼ਤਾ ਵਾਲੇ ਪਾਸੇ ਨਹੀਂ ਲੈ ਕੇ ਜਾ ਰਿਹਾ, ਹਾਲ ਦੱਸ ਰਿਹਾ ਵੀ ਬੰਦੇ ਦਾ ਕੀ ਆ। ਕਰਦਾ ਕੋਜਾ, ਸੋਚਦਾ ਕੋਜਾ, ਪੁੱਛੋ ਤੇ ਦੱਸਦਾ ਕੋਜਾ। ਸੇਵਾ ਕਰ ਰਹੇ ਹਾਂ, ਖਿਆਲ ਅੰਦਰ ਹੋਰ ਚੱਲ ਜਾ ਰਹੇ ਆ। ਗੁਰਦੁਆਰਾ ਸਾਹਿਬ ਆਏ ਆ, ਅੱਖਾਂ ਮੈਲੀਆਂ ਨੇ, ਕਿਸੇ ਵੱਲ ਵੇਖ ਕੇ ਮੈਲੀ ਅੱਖ ਹੋ ਗਈ ਆ, ਇਹ ਵੀ ਫਿਰ ਲੱਗਣਾ ਨਹੀਂ ਹੈਗਾ ਗੁਰੂ ਘਰੇ ਆਉਣਾ। ਥੋੜ੍ਹਾ ਜਿਹਾ ਧਿਆਨ ਦਈਏ, langar ਵਿੱਚੋਂ ਕੇਵਲ ਪ੍ਰਸ਼ਾਦਾ ਹੀ ਨਾ ਛਕੀਏ, ਸੇਵਾ ਭਾਵਨਾ ਵੀ ਬਣਾਈਏ। ਹੁਣ ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਬਹੁਤ ਆਸਾਵਾਦੀ ਸੀਗੇ, ਉਹਨਾਂ ਦਾ ਰੱਬ 'ਤੇ ਬਹੁਤ ਭਰੋਸਾ ਸੀ, ਵਾਹਿਗੁਰੂ ਕਹਿ ਕੇ ਸ਼ੁਕਰ ਮਨਾ ਲੈਂਦੇ ਸੀ। ਦੇਖੋ ਜੀ, ਖੂਹ ਦੀਆਂ ਟਿੰਡਾਂ ਵੇਖ ਕੇ ਨਿਰਾਸ਼ਾਵਾਦੀ ਬੰਦੇ ਕਹਿਣਗੇ ਭਰੀਆਂ ਭਰੀਆਂ ਆਉਂਦੀਆਂ ਨੇ, ਖਾਲੀ ਖਾਲੀ ਮੁੜ ਜਾਂਦੀਆਂ ਨੇ। ਆਸਾਵਾਦੀ ਬੰਦਾ ਕੀ ਕਹੂਗਾ? ਖਾਲੀ ਖਾਲੀ ਜਾਂਦੀਆਂ ਨੇ, ਭਰੀਆਂ ਭਰੀਆਂ ਆਉਂਦੀਆਂ ਨੇ। ਮੈਂ ਤੁਹਾਨੂੰ ਕੋਈ ਨਿਰਾਸ਼ਤਾ ਵੱਲ ਨਹੀਂ ਤੋਰ ਰਿਹਾ, ਮੇਰੇ ਕਹਿਣ ਦਾ ਭਾਵ ਤਾਂ ਇਹ ਆ, ਅਸਲ ਦੇ ਵਿੱਚ ਸਾਨੂੰ ਆਪਦੇ ਔਗਣ ਨਜ਼ਰ ਆਉਣੇ ਚਾਹੀਦੇ ਆ। ਜਿਵੇਂ ਅਸੀਂ ਦੂਜਿਆਂ ਦੀਆਂ ਕਮੀਆਂ ਦੇਖਦੇ ਹਾਂ, ਬੰਦੇ ਦਾ ਸੁਭਾਅ ਇੱਕ ਬਣ ਗਿਆ ਵੀ ਦੂਜੇ ਦੇ ਦੋਸ਼, ਦੂਜਿਆਂ ਦੀਆਂ ਕਮੀਆਂ ਤੂੜੀ ਵਾਂਗ ਉਡਾਉਣ ਨੂੰ ਬੰਦਾ ਮੂਹਰੇ ਕਾਹਲਾ ਹੁੰਦਾ। ਆਪਦੇ ਦੋਸ਼, ਆਪਦੀਆਂ ਕਮੀਆਂ ਇਉਂ ਲੁਕੋ ਕੇ ਰੱਖਦਾ ਜਿਵੇਂ ਜੁਆਰੀਆ ਜਿਹੜਾ ਹੁੰਦਾ ਨਾ, ਜੂਆ ਖੇਡਣ ਵਾਲਾ, ਆਪਦੇ ਤਾਸ਼ ਦੇ ਪੱਤੇ ਨੂੰ ਲੁਕੋ ਲੁਕੋ ਰੱਖਦਾ। ਇਹ ਹਾਲ ਬੰਦੇ ਦਾ ਹੋ ਚੁੱਕਾ। ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ, ਆਪ ਨੜੈ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਤਾਂ ਸਾਨੂੰ ਇੱਦਾਂ ਦੀ ਜ਼ਿੰਦਗੀ ਜਿਉਣੀ ਚਾਹੀਦੀ ਆ। ਤਾਂ ਭਾਈ ਅਸੀਂ ਇਹ ਚੀਜ਼ਾਂ ਵੱਲ ਬਹੁਤ ਧਿਆਨ ਦੇਣ ਦੀ ਲੋੜ ਆ। ਆਲ੍ਹਣੇ ਜਿਹੜੇ ਹੁੰਦੇ ਆ ਉਹਨਾਂ ਨੂੰ ਜਿਉਂਦੇ ਪੰਛੀ ਹੀ ਛੱਡਦੇ ਆ। ਆਪਾਂ ਵੀ ਸਭ ਕੁਝ ਛੱਡ ਕੇ ਚਲੇ ਜਾਣਾ ਹੈ, ਪਰ ਆਪਾਂ ਕਦੋਂ ਛੱਡਾਂਗੇ, ਕਦੋਂ ਮੰਨਾਂਗੇ? ਆਲ੍ਹਣਿਆਂ ਨੂੰ ਜਿਉਂਦੇ ਪੰਛੀ ਛੱਡਦੇ ਆ, ਪਰ ਆਪਾਂ ਵੀ ਸਾਰਾ ਕੁਝ ਛੱਡਣਾ। ਉਹ ਕਦੋਂ ਛੱਡਣਾ? ਜੇ ਮੌਤ ਨਹੀਂ ਆ ਕੇ ਛਡਾਉਣਾ, ਉਸ ਤੋਂ ਪਹਿਲਾਂ ਹੀ ਛੱਡ ਦਈਏ ਮੋਹ ਮਮਤਾ, ਚੰਗੀ ਗੱਲ ਨਹੀਂ। ਮੌਤ ਆਵੇਗੀ, ਦੁਖੀ ਹੋਵਾਂਗੇ, ਪਹਿਲਾਂ ਹੀ ਛੱਡ ਦਿਓ ਮੋਹ ਮਮਤਾ। ਮੌਤ ਨੇ ਤਾਂ ਸਭ ਕੁਝ ਛਡਾ ਦੇਣਾ। ਜਿਹੜੀਆਂ ਚੀਜ਼ਾਂ ਘੁੱਟ ਕੇ ਛਾਤੀ ਨਾਲ ਲਾਈਆਂ ਨੇ, ਜਿਹੜੀਆਂ ਚੀਜ਼ਾਂ ਨੂੰ ਚਾਹੁੰਦੇ ਆ ਵੀ ਸਾਡੀਆਂ ਨੇ, ਮੌਤ ਆਵੇਗੀ ਸਭ ਕੁਝ ਛਡਾ ਲਵੇਗੀ। ਪਹਿਲਾਂ ਹੀ ਛੱਡ ਦਈਏ ਮੋਹ ਮਮਤਾ। ਇਹ ਅਸਲ ਗੁਰਮੁਖਾਂ ਵਾਲਾ ਜੀਵਨ ਹੁੰਦਾ, ਪਰ ਅਸੀਂ ਇਹਨਾਂ ਚੀਜ਼ਾਂ ਨੂੰ ਮੰਨਦੇ ਨਹੀਂ। ਅਤੇ ਇਹ ਚੀਜ਼ਾਂ ਸਾਰੀਆਂ ਆਪਾਂ ਨੂੰ ਪਤਾ ਵੀ ਰੱਬ ਦਾ ਸੁਭਾਅ ਤਾਂ ਹੈ ਮਾਫ ਕਰਨਾ। ਰੱਬ ਸਾਨੂੰ, ਗੁਰੂ ਸਾਨੂੰ ਮਾਫ ਕਰ ਦੇਵੇਗਾ, ਰੱਬ ਦੇ ਸੁਭਾਅ ਦਾ ਵੀ ਪਤਾ, ਪਰ ਬੰਦੇ ਨੂੰ ਥੋੜ੍ਹੀ ਬਹੁਤੀ ਅਕਲ ਨੂੰ ਹੱਥ ਮਾਰਨਾ ਚਾਹੀਦਾ। ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਣ। ਅਤੇ ਜਿਹੜੇ ਇਹਦੇ ਔਗਣ ਆ ਉਹਨਾਂ ਦੀ ਸ਼ਰਮ ਆਉਣੀ ਵੀ ਬੜੀ ਜ਼ਰੂਰੀ ਹੈ। ਤਾਂ langar ਵਿੱਚੋਂ ਕੇਵਲ ਪ੍ਰਸ਼ਾਦਾ ਛਕ ਕੇ ਮੁੜ ਆਉਣਾ, ਸੇਵਾ ਸਿਮਰਨ ਨਾ ਕਰਨਾ, ਗੁਰਮੁਖੋ ਇਹ ਕੋਈ ਚੰਗਾ ਗੁਣ ਨਹੀਂ ਹੈ, ਇਹ ਵੱਡਾ ਔਗਣ ਆ, ਇਹਦੇ 'ਤੇ ਧਿਆਨ ਦੇਣਾ ਹੈ। ਕਈ ਜੰਮਦੇ ਹੀ ਮੂਰਖ ਆ, ਮੂਰਖਤਾ ਹੀ ਕਮਾਉਂਦੇ ਆ, ਕਈਆਂ ਨੂੰ ਮੂਰਖਤਾ ਐਵੇਂ ਵਿਰਸੇ 'ਚੋਂ ਮਿਲਦੀ ਆ। ਪਰ ਗੁਰਮੁਖ ਪਿਆਰਿਓ, ਇਹ ਸਾਨੂੰ ਔਗਣ ਸਾਡੇ ਕੱਟੇ ਜਾਣਗੇ ਜੇ ਅਸੀਂ ਗੁਰੂ ਦੀ ਸ਼ਰਨ ਪੈ ਜਾਂਗੇ।
ਜਿੱਥੇ ਅਸੀਂ ਗੁਰੂ ਦੀ ਸ਼ਰਨ ਪੈ ਜਾਂਗੇ ਨਾ, ਉੱਥੇ ਸਾਰੇ ਔਗਣ ਕੱਟੇ ਜਾਣਗੇ। ਸਾਨੂੰ ਪਤਾ ਲੱਗ ਜਾਵੇਗਾ ਕੀ ਮਰਿਆਦਾ, ਜਨਮ ਸੰਸਕਾਰ ਦੀ ਕੀ ਮਰਿਆਦਾ, ਆਨੰਦ ਸੰਸਕਾਰ ਦੀ ਕੀ ਮਰਿਆਦਾ, ਮ੍ਰਿਤਕ ਸੰਸਕਾਰ ਦੀ ਕੀ ਮਰਿਆਦਾ, ਸਾਰੀਆਂ ਚੀਜ਼ਾਂ ਸਾਨੂੰ ਪਤਾ ਲੱਗ ਜਾਣਗੀਆਂ। ਪਰ ਹੁਣ ਅਸੀਂ ਵੇਖਦੇ ਹਾਂ, ਕਹਿੰਦੇ ਬਹੁਤ ਸਮੱਸਿਆ, ਬਹੁਤ ਸਮੱਸਿਆ। ਪੈਸਾ ਨਾ ਹੋਣ 'ਤੇ ਕਹਿ ਦਿੰਦੇ ਹਾਂ ਵੀ ਇਹ ਭੋਜਨ ਦੀ ਸਮੱਸਿਆ। ਜਦੋਂ ਪੈਸਾ ਅਤੇ ਭੋਜਨ ਹੋਵੇ ਤਾਂ ਕਹਿੰਦੇ ਹਾਂ ਸ਼ੌਂਕ ਬਣ ਜਾਂਦੇ ਆ, ਆਹ ਵੀ ਚੀਜ਼ ਲੈਣੀ, ਆਹ ਵੀ ਚੀਜ਼ ਲੈਣੀ ਆ। ਜੇ ਭੋਜਨ ਵੀ ਹੋਵੇ, ਪੈਸਾ ਵੀ ਹੋਵੇ, ਕਾਮਨਾਵਾਂ ਵੀ ਪੂਰੀਆਂ ਹੋ ਜਾਣ, ਸਮੱਸਿਆ ਸਿਹਤ ਦੀ ਬਣ ਜਾਂਦੀ ਹੈ। ਸਮੱਸਿਆ ਤਾਂ ਉੱਥੇ ਦੀ ਉੱਥੇ ਖੜ੍ਹੀ ਆ ਨਾ। ਜੇ ਸੌ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰੂ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਬੰਦੇ ਦੀ ਜ਼ਿੰਦਗੀ ਵਿੱਚ ਹਨੇਰਾ ਹੀ ਹਨੇਰਾ। ਤਾਂ ਅੱਜ ਤੋਂ ਬਾਅਦ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਜਾਓਗੇ, ਪ੍ਰਸ਼ਾਦਾ ਛਕੋਗੇ, ਹਾਂ ਪਹਿਲਾਂ ਪੰਗਤ ਆ, ਫਿਰ ਸੰਗਤ ਆ, ਸੰਗਤ ਜ਼ਰੂਰ ਕਰਨੀ ਹੈ। ਸੰਗਤ ਵਿੱਚ ਧਿਆਨ ਦੇ ਨਾਲ ਬੈਠਣਾ ਹੈ, ਇਕਾਗਰ ਚਿੱਤ ਹੋ ਕੇ ਬੈਠਣਾ ਹੈ। ਸਿਮਰਨ ਹੋ ਰਿਹਾ, ਉਹਦੇ 'ਚ ਹਾਜ਼ਰੀਆਂ ਭਰਨੀਆਂ, ਕੀਰਤਨ ਹੋ ਰਿਹਾ, ਟਿਕਾ ਨਾਲ ਸੁਣਨਾ, ਬਾਣੀ ਪੜ੍ਹੀ ਜਾ ਰਹੀ ਆ, ਅੱਖਾਂ ਮੀਟ ਕੇ ਧਿਆਨ ਨਾਲ ਸਰਵਣ ਕਰ ਲਈਏ। ਗੁਰਮੁਖੋ, ਸੇਵਾ ਕਰੀਏ ਗੁਰੂ ਕੇ ਲੰਗਰਾਂ ਵਿੱਚ, ਵੱਧ ਚੜ੍ਹ ਕੇ ਦਸਵੰਧ ਦਈਏ। ਮਾਇਆ ਕਰਕੇ ਵੀ ਸੇਵਾ ਹੋ ਸਕਦੀ ਹੈ। ਮਾਇਆ ਨਾਲ ਹੀ ਦੇਖੋ ਇੰਨੇ langar ਜਿਹੜੇ ਚੱਲਦੇ ਆ, ਮਾਇਆ ਨਾਲ ਹੀ ਚੱਲਣੇ ਆ। ਗੁਰਮੁਖ ਨੂੰ ਆਪਦਾ ਦਸਵੰਧ, ਆਪਦੀ ਕਮਾਈ ਦਾ 10% ਹਿੱਸਾ ਗੁਰੂ ਕੇ ਲੇਖੇ ਜ਼ਰੂਰ ਲਾਉਣਾ ਚਾਹੀਦਾ। ਗੁਰੂ ਕੀਆਂ ਇਮਾਰਤਾਂ ਫੇਰ ਹੀ ਸੁੰਦਰ ਬਣਨਗੀਆਂ, ਗੁਰੂ ਕੇ langar ਚੜ੍ਹਦੀ ਕਲਾ ਵਿੱਚ ਰਹਿਣਗੇ, ਨਹੀਂ ਤਾਂ ਮਸਤਾਨੇ ਹੋ ਜਾਣਗੇ। ਆਹ ਜੋ ਤੁਸੀਂ ਵੇਖ ਰਹੇ ਹੋ ਗੁਰੂ ਕੇ langar, ਇਹ ਗੁਰਮੁਖਾਂ ਦਾ ਦਸਵੰਧ ਹੀ ਆ। ਸਾਨੂੰ ਵੀ ਦਸਵੰਧ ਕੱਢਣਾ ਚਾਹੀਦਾ। ਗੁਰੂ ਮਹਾਰਾਜ ਬਸ ਕਿਰਪਾ ਹੀ ਬਣਾਈ ਰੱਖਣ। ਇਹਨਾਂ ਚੀਜ਼ਾਂ ਨੂੰ ਸਮਝਣ ਦਾ ਥੋੜ੍ਹਾ ਬਹੁਤਾ ਸਾਨੂੰ ਯਤਨ ਕਰਨਾ ਹੀ ਪਵੇਗਾ, ਕਿਉਂਕਿ ਦੇਖੋ ਜੀ, ਸਫਾਈ, ਸੈਰ, ਸੇਵਾ, ਇਹਨਾਂ ਦਾ ਨਾ ਤਾਂ ਕੋਈ ਆਦਿ ਹੁੰਦਾ ਤੇ ਨਾ ਹੀ ਅੰਤ। ਗੁਰੂ ਘਰ ਦੀ ਸੇਵਾ ਕਰਨ ਲੱਗ ਜਾਈਏ ਤੇ ਮੁੱਕਦੀ ਵੀ ਨਹੀਂ, ਕਰਨੋਂ ਹਟ ਜਾਈਏ ਰੁਕਦੀ ਵੀ ਨਹੀਂ। ਯਾਦ ਰੱਖਿਓ ਗੱਲਾਂ, ਮਾਣ ਨਹੀਂ ਕਰਨਾ ਬਸ ਇਹ ਚੀਜ਼ਾਂ ਦਾ ਵੀ ਮੈਂ ਕਰਦਾ, ਮੈਂ ਕਰਦਾ। ਬੰਦੇ ਬਹੁਤੇ ਨਾ ਹਉਮੈ ਦੇ ਵਿੱਚ ਗਰਸੇ ਹੋਏ ਆ, ਹਉਮੈ ਇੰਨੀ ਆ ਗਈ ਆ ਵੀ ਮੇਰੇ ਕੀਤੇ ਸੇਵਾ ਹੋ ਰਹੀ ਆ। ਸੇਵਾ ਇੱਦਾਂ ਕਰਨੀ ਆ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਇਹ ਆਪਾ ਗਵਾ ਕੇ ਕੀਤੀ ਸੇਵਾ ਜਿਹੜੀ ਆ ਨਾ, ਫਿਰ ਉਹ ਸਫਲ ਹੋਣੀ ਆ ਭਾਈ। ਤਾਂ ਅਰਦਾਸ ਕਰੋ ਮਾਲਕ ਅੱਗੇ, ਪੂਰਨ ਭਾਂਤ ਸੰਤੋਖੀ ਬੰਦੇ ਨੂੰ ਅਰਦਾਸ ਕਰਨੀ ਪੈਂਦੀ ਆ ਮਾਲਕ ਅੱਗੇ, ਫੇਰ ਹੀ ਉਹ ਸੰਤੋਖੀ ਬਣਦਾ। ਅਰਦਾਸ ਕੀਤੇ ਬਿਨਾਂ, ਸਰਬੱਤ ਦਾ ਭਲੇ ਮੰਗੇ ਬਿਨਾਂ ਤੇ ਇਹ ਨਾ ਬੰਦਾ ਸੰਤੋਖੀ ਬਣ ਹੀ ਨਹੀਂ ਸਕਦਾ।
ਕਦੇ ਹੋ ਹੀ ਨਹੀਂ ਸਕਦਾ ਵੀ ਉਹ ਅਰਦਾਸ ਕਰਨ ਵਾਲਾ ਬੰਦਾ ਜਿਹੜਾ ਹੈ ਸੰਤੋਖੀ ਨਾ ਹੋਵੇ। ਜੇ ਤੁਸੀਂ ਕਹਿੰਦੇ ਹੋ ਮੈਂ ਅਰਦਾਸ ਕਰਦਾ ਪਰ ਮੈਂ ਸੰਤੋਖ ਨਹੀਂ ਆਇਆ, ਤੁਸੀਂ ਅਰਦਾਸ ਕੀਤੀ ਨਹੀਂ, ਤੁਹਾਡੀ ਅਰਦਾਸ ਦਿਲ ਤੋਂ ਨਹੀਂ ਨਿਕਲੀ ਹੋਣੀ। ਖੁਦਾ ਮਨਜ਼ੂਰ ਕਰਤਾ ਹੈ ਦੁਆ ਜਬ ਦਿਲ ਸੇ ਹੋਤੀ ਹੈ, ਪਰ ਯਹੀ ਇੱਕ ਮੁਸ਼ਕਲ ਹੈ, ਬੜੀ ਮੁਸ਼ਕਲ ਸੇ ਹੋਤੀ ਹੈ। ਤਾਂ ਇਹ ਵੱਡੀ ਮੁਸ਼ਕਲ ਆ ਵੀ ਸਾਨੂੰ ਅਰਦਾਸ ਵੀ ਨਹੀਂ ਕਰਨੀ ਆਉਂਦੀ, ਮੰਗਣਾ ਹੀ ਨਹੀਂ ਆਉਂਦਾ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਭਰੋਸਾ ਦਾਨ। ਸਾਡੀਆਂ ਅਰਦਾਸਾਂ ਜਿਹੜੀਆਂ ਹਨ ਉਹਦੇ ਵਿੱਚ ਦੁਨਿਆਵੀ ਮੰਗਾਂ ਬਹੁਤੀਆਂ ਨੇ, ਅਧਿਆਤਮਿਕ ਤਲ 'ਤੇ ਅਸੀਂ ਕੁਝ ਨਹੀਂ ਮੰਗਦੇ। ਗੁਰਮੁਖੋ, ਗੁਰੂ ਘਰੇ ਜਾਓ, ਗੁਰੂ ਕੇ ਲੰਗਰਾਂ ਵਿੱਚੋਂ ਪ੍ਰਸ਼ਾਦਾ ਛਕੋ, ਤੁਹਾਡੇ ਵਾਸਤੇ ਹੀ ਪ੍ਰਸ਼ਾਦਾ ਤਿਆਰ ਕਰਦੀ ਹੈ ਸੰਗਤ, ਪਰ ਸਿਮਰਨ ਵੀ ਕਰੋ, ਬੰਦਗੀ ਵੀ ਕਰੋ। ਬਾਬਾ ਨੰਦ ਸਿੰਘ ਜੀ ਮਹਾਂਪੁਰਖਾਂ ਦੇ ਜਿਹੜੇ ਬਚਨ ਆ ਉਹਨਾਂ ਨੂੰ ਕਮਾਈਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਅੱਗੇ ਨਤਮਸਤਕ ਹੋਈਏ, ਸੱਚੀ ਸੁੱਚੀ ਕਿਰਤ ਕਰੀਏ, ਨਾਮ ਜਪੀਏ, ਵੰਡ ਕੇ ਛਕੀਏ, ਦਸਵੰਧ ਕੱਢੀਏ। ਇਹ ਸਿੱਖਿਆ ਅੱਜ ਦੀ ਪਾਵਨ ਇਹ ਜਿਹੜੀ ਵਿਚਾਰ ਆ ਉਹਦੇ ਵਿੱਚੋਂ ਆਪਾਂ ਨੂੰ ਮਿਲਦੀ ਆ, ਪੱਲੇ ਬੰਨ੍ਹ ਕੇ ਲੈ ਕੇ ਜਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਇਹ ਵਾਹਿਗੁਰੂ ਜੀ ਰਹਿਮਤ ਕਰਨੀ, ਸਰਬੱਤ ਸੰਗਤਾਂ ਨੂੰ ਚੜ੍ਹਦੀ ਕਲਾ ਵਾਲਾ ਜੀਵਨ, ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰਨੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।